ਹਾਂ ਜੀ ਦੋਸਤੋ ਕਹਿੰਦੇ ਧੰਦਾਏ ਪਰ ਚੰਗਾ ਹੈ ਹੱਥ ਨਾ ਆਵੇ ਥੂਕੋੜੀ ਐਵੇਂ ਨਹੀਂ ਐਗਜ਼ੈਂਪਲਾ ਬਣਿਆ ਗਿਆ ਹੁਣ ਸੁਨੰਦਾ ਸ਼ਰਮਾ ਨੂੰ ਲੈ ਲਓ ਤੁਸੀਂ ਆਹ ਵੇਖ ਲਓ ਪਿੰਕੀ ਧਾਲੀਵਾਲ ਦੇ ਸਿੱਧੇ ਸਿੱਧੇ આરોਪ ਲਾ ਕੇ ਉਹਨੂੰ ਜੇਲ੍ਹ ਦੇ ਵਿੱਚ ਭਜਵਾਤਾ ਗੱਲ ਪਤਾ ਕੀ ਹੋਈ ਹੈ ਗੱਲ ਇਹ ਸੀਗੀ ਵੀ ਸੁਨੰਦਾ ਸ਼ਰਮਾ ਦਾ ਕਹਿੰਦੇ ਚੱਕਲ ਚੱਲਦਾ ਸੀਗਾ ਪਿੰਕੀ ਧਾਲੀਵਾਲ ਦੇ ਮੁੰਡੇ ਦੇ ਨਾਲ ਵੀ ਵਿਆਹ ਕਰਾਉਣ ਨੂੰ ਫਿਰਦੀ ਸੀ ਇਹ ਸਭ ਨੂੰ ਪਤਾ ਆ ਪਰ ਵਿਆਹ ਨਹੀਂ ਹੋਇਆਗਾ ਜਦੋਂ ਹੱਥ ਹੀ ਨਹੀਂ ਆਈ ਕਹਿੰਦੇ ਥੂਕੋੜੀ ਕਰਤਾ ਅਗਲੀ ਨੇ ਕਹਿੰਦੀ ਪਰਚਾ ਦਰਜ ਕਰਾਉਂਗੀ ਮੈਂ ਤੇਰੇ ਬਾਪ ਨੂੰ ਅੰਦਰ ਕਰਵਾਉਂਗੀ ਅਗਲੀ ਨੇ ਕਰ ਪਕਿਓ ਸੀਗੀ ਅੱਜ ਤੱਕ ਉਹ ਚੁੱਪ ਕਰਕੇ ਬੈਠੀ ਰਹੀ ਕਦੋਂ ਦੀ ਇੰਡਸਟਰੀ ਦੇ ਵਿੱਚ ਆਈ ਹੋਈ ਆ ਤੇ ਸਾਰਾ ਇਹਦਾ ਦਾਣਾ ਫੁਲਕਾ ਜੋ ਵੀ ਸੀਗਾ ਪਿੰਕੀ ਢਾਲੀਵਾਲ ਦੇ ਕੋਲੋਂ ਚੱਲਦਾ ਸੀ ਜੋ ਵੀ ਸ਼ੋਅ ਸੀਗੇ ਫੌਨ ਕਰਨ ਜਾਂਦੀ ਸੀ ਈਵਨ ਕਿ ਜਿਹੜੇ ਕੱਪੜੇ ਜੁੱਤੀਆਂ ਤੇ ਮਹਿੰਗੇ ਮਹਿੰਗੇ ਪਰਚੇ ਦੇ ਹੱਥਾਂ ਵਿੱਚ ਹੁੰਦੇ ਸੀਗੇ ਉਹ ਸਭ ਕੁਝ ਇਹਦੇ ਕੋਲ ਜੋ ਵੀ ਹੁੰਦਾ ਸੀ ਸਭ ਕੁਝ ਪ੍ਰੋਵਾਈਡ ਪਿੰਕੀ ਢਾਲੀਵਾਲ ਹੀ ਕਰੋਂਦਾ ਸੀਗਾ ਉਸ ਟਾਈਮ ਇਹਨੇ ਕਿਉਂ ਨਹੀਂ ਕਰਵਾਇਆਗਾ ਅੱਜ ਜਦੋਂ ਉਹ ਮੁੰਡੇ ਦੇ ਵਿਆਹ ਕਰਾਉਣ ਨੂੰ ਮਨਾ ਕਰ ਦਿੱਤਾ ਤੇ ਉਹਨੇ ਸਿੱਧੇ ਸਿੱਧੇ ਪਰਚੇ ਪਵਾ ਕੇ ਫਸਵਾਤਾ ਅਗਲੇ ਨੂੰ ਸੋ ਐਸੇ ਕਰਕੇ ਕਹਿੰਦੀ ਆ ਭਾਈ ਮਹਿਲਾ ਕਮਿਸ਼ਨ ਤਾਂ ਬ ਤਾਜੋ ਵਿਚਾਰੇ ਮੇਰੇ ਭਰਾਵਾਂ ਦੀ ਇਹਨਾਂ ਬੰਦਿਆਂ ਦੀ ਵੀ ਕਿਤੇ ਨਾ ਕਿਤੇ ਸਪੋਰਟ ਹੋ ਸਕੇ ਇਹਨਾਂ ਦੇ ਹੱਕ ਵਿੱਚ ਵੀ ਕਮਿਸ਼ਨ ਬਣ ਜਾਂਦੇ ਕੋਈ ਖੜੇ ਹੋ ਸਕਣ ਸੋ ਭਾਈ ਦੇਖ ਲੋ ਆ ਹਾਲਤ ਹੋਏ ਪਏ ਆ ਇਹ ਚਾਹੀਦਾ ਅਦਾਰਾ ਕੋਈ ਵੀ ਹੋਵੇ ਛੋਟਾ ਅਦਾਰਾ ਵੱਡਾ ਅਦਾਰਾ ਜਿਹੜਾ ਮਰਜ਼ੀ ਹੋਵੇ ਭਾਈ ਇੱਕ ਟਾਈਮ ਇਹੋ ਜਿਹਾ ਹੁੰਦਾ ਕਿ ਜਨਾਨੀ ਬੰਦੇ ਨੂੰ ਫਸਾਉਂਦੀ ਹੋ ਪਸਾਉਂਦੀ ਆ ਸੋ ਫਸ ਗਏ ਭਾਈ ਹੁਣ ਕੀ ਕਰ ਸਕਦੇ ਆ ਲੋ ਦੇਖ ਲੋ ਅੱਗੇ ਤਾਂ ਕੋ ਪਿੰਕੀ ਧਰੇਵਾਲ ਦੇ ਖਿਲਾਫ ਮੈਂ ਕੋਆ ਕਿ ਆਪਈ ਅਨੇ ਦੇਖੀ ਵੀ ਕਿਸੇ ਕੁੜੀ ਨਾਲ ਧੱਕਾ ਕਰ ਗਿਆ ਤੁਸੀਂ ਧੱਕਾ ਕਰਾਨੀਆਂ ਆਂ ਆਪ ਤਨ ਆਪ ਨੂੰ ਚਸਕੇ ਹੁੰਦੇ ਆ ਪੈਸਿਆਂ ਦੇ ਉਹ ਵਾਲਾ ਸਨ ਨੇ ਮਹਿੰਗੇ ਕੱਪੜਿਆਂ ਦੇ ਲੋਕਾਂ ਨੂੰ ਸ਼ੋਅ ਆਫ ਕਰਨਾ ਹੈ ਗੱਡੀ ਦਿਖਾਉਣੀ ਹੈ ਸ਼ੋਅ ਆਫ ਕਾ ਨਾ ਮ I very rich ਮੈਂ ਪਤਾ ਨਹੀਂ ਸਾਰੀ ਪੰਜਾਬੀ ਸਿੰਗਰਾ ਥੱਲੇ ਲਾਤੀਆਂ ਮੇਰੇ ਕੱਪੜੇ ਦੇਖੋ ਜੀ ਮਹਿੰਗੇ ਤਾਂ ਮੇਂਹੀਆਂ ਡਰੈਸਾਂ ਹੁੰਦੀਆਂ ਸੋ ਸ਼ੋਅ ਆਫ ਕਰਨਾ ਟੀਮਰ ਬੰਦੇ ਨੂੰ ਬਹੁਤ ਮਹਿੰਗਾ ਪੈਂਦਾ ਜਦੋਂ ਇਹ ਕੁੜੀਆਂ ਖੁਦ ਨੀ ਵਸਤਰ ਹੋ ਕੇ ਟਰੈਕਟਰ ਟ੍ਰੂਸਰਾਂ ਨਾਲ ਖੁਦ ਕੰਪਰੋਮਾਈਜ਼ ਕਰਦੀਆਂ ਫੇਰੇ ਬਾਅਦ ਕਿਵੇਂ ਕਹਿ ਦਿੰਦੇ ਕਿ ਫਲਾਣੇ ਨੇ ਮੇਰਾ ਰੇਪ ਕਰਤਾ ਫਲਾਣੇ ਨੇ ਮੇਰਾ ਬਲਤਕਾਰ ਕਰ ਸੋ ਇੰਡਸਟਰੀ ਬਾਰੇ ਤਾਂ ਸਾਰੇ ਨੂੰ ਪਤਾ ਚਾਹੀ ਬਾਲੀਵੁੱਡ ਲਾ ਲੋ ਚਾਹੀ ਤੁਸੀਂ ਬਾਲੀਵੁੱਡ ਲਾ ਲੋ ਚਾਹ ਪੰਜਾਬੀ 뮤직 ਇੰਡਸਟਰੀ ਆ ਚਾਹ ਬੰਬਈ ਦੀ ਇਹਦੇ ਵਿੱਚ ਇੰਡਸਟਰੀ ਚ ਕੁੜੀਆਂ ਕੰਪਰੋਮਾਈਜ਼ ਕਰਕੇ ਹੀ ਅੱਗੇ ਆਉਂਦੀਆਂ ਜੇ ਤੁਸੀਂ ਇੱਕ ਬਿਹਤਰੀਨ ਕਲਾਕਾਰ ਐਕਟਰ ਜਾਂ ਸਿੰਗਰ ਬਣਨਾ ਜਾਂ ਤਾਂ ਤੁਹਾਡੇ ਜੇਬ ਵਿੱਚ ਨੋਟ ਬਹੁਤ ਜ਼ਿਆਦਾ ਹੈ ਤਾਂ ਤੁਸੀਂ ਆਪਣੇ ਆਪ ਨੂੰ ਪ੍ਰਮੋਟ ਕਰ ਲੋਗੇ ਹਾਈਲਾਈਟ ਕਰ ਲੋਗੇ ਪਰ ਜੇ ਤੁਹਾਡੇ ਕੋਲ ਨੋਟ ਨਹੀਂ ਹੈ ਸਪੈਸ਼ਲ ਫਾਰ ਗਰਲਸ ਫਿਰ ਉਹ ਪ੍ਰੋਡੂਸਰ ਡਾਕਟਰ ਸਿੰਗਰ ਉਹਨਾਂ ਨੂੰ ਕੰਪਰੋਮਾਈਜ਼ ਕਰਨੇ ਪੈਂਦੇ ਆ ਉਹਨੇ ਮੋਹਾਲੀ ਚ ਨਕੋਠੀ ਬਣਾ ਕੇ ਦਿੱਤੀ ਇਹਦੇ ਜਿਹੜੇ ਜਿਹੜਾ ਸ਼ੋਅ ਆਫ ਕਰਦੀ ਹੁੰਦੀ ਸੀ ਟਿਕਟੌਕ ਤੇ ਵੀ ਮੈਂ ਪਤਾ ਨਹੀਂ ਐਲੋਵੀ ਦੇ ਪਰਸ ਮੈਂ ਹੀ ਰੱਖ ਸਕਦੀ ਹਾਂ ਹੋਰ ਕੋਈ ਸਿੰਗਰ ਨਹੀਂ ਰੱਖ ਸਕਦੀ ਮਹਿੰਗੇ ਤੋਂ ਮਹਿੰਗਾ ਕਪੜਾ ਬ੍ਰਾਂਡ ਦਾ ਜੁੱਤਾ ਮੈਂ ਹੀ ਪਾ ਸਕਦੀ ਹਾਂ ਹੋਰ ਕੋਈ ਸਿੰਗਰ ਨਹੀਂ ਪਾ ਸਕਦੇ ਨੇ ਬਹੁਤ ਸ਼ੋਅ ਆਫ ਕੀਤਾ ਲੇਡੀ ਨੇ ਬਹੁਤ ਆਪਣੇ ਆਪ ਨੂੰ ਦਾ ਖਾਣਾ ਵੀ 마ਸੂਮੀ ਬੜੀ ਐ ਮੈਂ ਤਾਂ ਦੁਨੀਆਦਾਰੀ ਨਹੀਂ ਪਤਾ ਉਹਨਾਂ ਨੇ ਕਿਹਾ ਕਿ ਮੇਰੇ ਪਿਓ ਮਰੇ ਨੂੰ ਪਤਨੇ ਇੰਨਾ ਚਿਰ ਹੋ ਗਿਆ ਮੈਂ ਇੰਨਾ ਕੁਛ ਘਰ ਚਲਾ ਰਹੀ ਐ ਮੈਂ ਔਖੀ ਆ ਮੈਂ ਇਹ ਉਹ ਭਾਈ ਸਾਡੇ ਵੀ ਡੈਡ ਮਰੇ ਨੂੰ 16 ਸਾਲ ਹੋ ਗਏ ਆ ਇਕੱਲੇ ਵੀ ਬੱ ਤੇਰਾ ਪਿਓ ਨਹੀਂ ਮਰਿਆ ਇੱਥੇ ਸਾਰਿਆਂ ਦੇ ਮਰਦੇ ਵਾ ਪਿਓ ਪੰਦੇਰ ਆਪਣੀ ਜ਼ਿੰਦਗੀ ਜੀਣੀ ਪੈਂਦੀ ਹੈ ਚਾਹੇ ਕੁੜੀ ਆ ਤੇ ਚਾਹੇ ਹੁੰਡਾ। ਤੋਂ ਉਹਨੇ ਬੀਬਾ ਜੀ ਕਹਿੰਦੀ ਸੀ ਮੈਂ ਸਟੇਜ ਸ਼ੋਅ ਕੱਲੇ ਲਾਉਣ ਲੱਗੀ ਆ ਵੀ ਮੈਂ ਕੱਲੇ ਲਾਉਣੇ ਆ ਸਟੇਜ ਸ਼ੋਅ ਮੈਨੂੰ ਇਹਦੇ ਪ੍ਰੋਡਿਊਸਰ ਦੀ ਲੋੜ ਨਹੀਂ ਇਹਨੂੰ ਮੈਂ ਕਮਿਸ਼ਨ ਕਿਉਂ ਦਵਾ। ਭਈ ਇੰਨੇ ਸਾਲਾਂ ਤੋਂ ਕਦੋਂ ਆਇਆ ਸੀ ਗਾਣਾ ਬੁਲਟ ਪਟਾਕੇ ਮਾਰਦਾ। ਕਦੋਂ ਦਾ ਆਇਆ ਤੁਸੀਂ ਉਹ ਉਹ ਟਾਈਮ ਨੋਟ ਕਰ ਲਓ ਤੇ ਹੁਣ ਦਾ ਕਰ ਲਓ। ਇੰਨੇ ਚਿਰ ਤੁਸੀਂ ਬੀਬਾ ਜੀ ਸੁੱਤੇ ਹੋਏ ਸੀ। ਜਿੱਕੇ ਨੇ ਮੋਹਾਲੀ ਦੇ ਕੋਠੀ ਵੀ ਮੇਰੀ ਨੇ ਉਹ ਤਾਂ ਟਿਕਟੌਕ ਤੇ ਬੜਾ ਰੋਲਾ ਪਾਇਆ ਸੀ ਮੇਰੀ ਕੋਠੀ ਤਿਆਰ ਹੋ ਰਹੀ ਹੈ ਮੋਹਾਲੀ ਵਿੱਚ ਦੇਖੋ ਮੈਂ ਆਹ ਇੰਟੀਰੀਅਰ ਡਿਜ਼ਾਈਨ ਕਰ ਰਹੀ ਉਹਦੋਂ ਨਹੀਂ ਪਤਾ ਸੀ ਵੀ ਕੋਠੀ ਨੀ ਹੈ ਤੋਂ ਪਿੰਕੀ ਧਾਰੀਵਾਲ ਨੇ ਕਾਫੀ ਲੰਬੇ ਸਮੇਂ ਤੱਕ ਇਸ ਲੇਡੀ ਨੂੰ ਪ੍ਰਮੋਟ ਕੀਤਾ ਬਹੁਤ ਇਤੇ ਪੈਸਾ ਲਾਇਆ ਹੁਣ ਜਦੋਂ ਇਹ ਕੰਟਰੈਕਟ ਤੋਂ ਬਾਹਰ ਹੋ ਗਈ ਵੀ ਮੈਂ ਡਾਇਰੈਕਟ ਸ਼ੋਅ ਲਾਵਾ ਡਾਇਰੈਕਟ ਪੈਸਾ ਕਮਾਵਾ ਦਿਸਨ ਦਾਟ ਤੇ ਉਹਦੇ ਉੱਪਰ ਬਲੇਮ ਲੱਗੇ ਸੋ ਕੁੜੀਆਂ ਖੁਦ ਆਪਣਾ ਸ਼ੋਸ਼ਣ ਕਰਾਉਂਦੀਆਂ ਨੇ ਡਾਇਰੈਕਟਰਾਂ ਕੋਲੋਂ ਪ੍ਰੋਡਿਊਸਰਾਂ ਕੋਲੋਂ ਸਿੰਗਰਾਂ ਕੋਲੋਂ ਜੋ ਫਿਲਮ ਬਣਾਉਂਦੇ ਉਹਨਾਂ ਕੋਲ ਖੁਦ-ਖੁਦ ਆਪਣੀ ਮਰਜ਼ੀ ਨਾਲ ਕੋਈ ਡਾਇਰੈਕਟਰ ਪ੍ਰੋਡਿਊਸਰ ਰੇਪ ਨਹੀਂ ਕਰਦਾ ਕਿਸੇ ਕੁੜੀ ਦਾ ਕੋਈ ਡਾਇਰੈਕਟਰ ਪ੍ਰੋਡਿਊਸਰ ਤੱਕਾ ਜ਼ਬਰਦਸਤੀ ਨਹੀਂ ਕਰਦਾ ਕੁੜੀਆਂ ਆਪਣੀ ਮਰਜ਼ੀ ਨਾਲ ਕਰਦੀਆਂ ਕਿਉਂ ਫੀਮ ਨੇਮ ਪੈਸਾ ਐਜਾ ਐਜਾ ਇੰਨਾ ਗੰਦਾ ਆਪਣਾ ਕੈਰੈਕਟਰ ਨੂੰ ਇੰਨਾ ਥੱਲੇ ਸੁੱਟ ਕੇ ਤੁਸੀਂ ਕਿਹੜੇ ਫੇਮ ਨੇ ਮਚੂਤਰੀਆ ਫੇਦੀਆਂ ਸਗੰਦਾ ਸ਼ਰਮਾ ਨੇ ਪੂਰੀ ਗੱਲ ਨਹੀਂ ਦੱਸੀ ਕਿ ਕੁਝ ਇਨਸਲਟ ਆਉਦੀ ਸੋ ਪੜੇ ਦੋਨੋਂ ਹੱਥ ਵੱਜੀ ਐ ਤੁਸੀਂ ਇਕੱਲਾ ਪਿੰਕੀ ਧਾਰੀਵਾਲ ਨੂੰ ਬਲੇਮ ਨਾ ਕਰੋ ਇਹ ਜਿਹੜੀ ਇਹ ਸਗੰਦਾ ਸ਼ਰਮਾ ਨਾਮ ਦੀ ਜਨਾਨੀ ਹੈ ਨਾ ਇਹ ਉਹ ਸ਼ੈ ਹੈ ਜਿਹਨੂੰ ਤੁਸੀਂ ਹਲੇ ਚੰਗੀ ਤਰ੍ਹਾਂ ਜਾਣਿਆ ਨਹੀਂ ਅੱਜ ਇਹ ਇਨੋਸੈਂਟ ਵਿਚਾਰੀ ਇੱਕ ਜਿਹੜੀ ਔਰਤ ਦੀ ਪਾਵਰ ਨਹੀਂ ਹੁੰਦੀ ਮੈਂ ਔਰਤ ਆਪਣਾ ਨਾਰੀ ਮੈਂ ਵਿਚਾਰੀ ਉਹ ਆਪਣਾ ਨਾਰੀ ਬਣ ਕੇ ਅੱਜ ਇਹ ਕਹਿ ਰਹੀ ਕਿ ਮੈਂ ਆਮ ਟੋਟਲੀ ਇਨੋਸੈਂਟ ਮੈਨੂੰ ਤਾਂ ਜੀ ਪਤਾ ਹੀ ਨਹੀਂ ਕੁਝ ਜੀ ਮੇਰੇ ਨਾਮ ਤੇ ਕਿੱਥੇ ਦਸਤਾਵੇਜ਼ ਛਾਲੀ ਕਰਕੇ ਕੋਈ ਪੇਪਰ ਵਰਕ ਕਰ ਰਿਹਾ ਉਹ ਜਾਂ ਮੇਰੀ ਕੋਠੀ ਮੈਨੂੰ ਪਤਾ ਹੀ ਨਹੀਂ ਸੀ ਮੋਹਾਲੀ ਵਾਲੀ ਕੋਠੀ ਮੇਰੀ ਨਹੀਂ ਉਹ ਤਾਂ ਉਹਦੇ ਨਾਮ ਸੀ ਐ ਇਦਾਂ ਕਰੀ ਹੋ ਸਕਦਾ ਜਿੰਨੀ ਉਹ ਸਾਤਰ ਲੇਡੀ ਐ ਤਾਂ ਹੋ ਸਕਦਾ ਕਰੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਅਸਲਾਮ ਵਾਲੇਕੁਮ ਜੈ ਸ਼੍ਰੀ ਕ੍ਰਿਸ਼ਨ ਰਾਧਾ ਰਾਧਾ ਜੈ ਸ਼੍ਰੀ ਰਾਮ ਦੰਦ ਬੋਲੇ ਸੋ ਬੜਾ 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 ਇੱਕ ਮੁੱਦਾ ਪੱਖਿਆ ਹੋਇਆ ਟਿਕਟੌਕ ਤੇ ਸੁਗੰਧਾ ਸ਼ਰਮਾ ਪਿੰਕੀ ਦਾਰੀਵਾਲ ਸੋ ਇੱਕ ਬੜੀ ਲੈਟਰ ਅ ਉਹ ਵਾਇਰਲ ਹੋ ਗਈ ਹੈ ਕਿ ਸੁਗੰਧਾ ਸ਼ਰਮਾ ਨੇ ਜਿਹੜੀ ਉਹ ਘਮਣ ਘਮਾਉਣ ਨੂੰ ਪਠਾਰ ਰੱਖੀ ਹੈ ਬੁਲਟ ਰੱਖਿਆ ਪਿੰਕੀ ਧਾਰੀਵਾਲ ਵਾਲਾ ਪਟਾਕੇ ਪਾਉਣ ਨੂੰ ਸੋ ਸੀਐਮ ਨੂੰ ਵੀ ਸਾਡੇ ਪੰਜਾਬ ਦੇ ਸੀਰ ਨੂੰ ਵੀ ਲੈਟਰ ਲਿਖੀ ਹੈ ਮੈਂ ਇੰਡੀਅਨ ਸਿਟੀਜ਼ਨਾਂ ਮੈਨੂੰ ਮੇਰੀ ਰੱਖਸ਼ਾ ਕੀਤੀ ਜਾਵੇ ਮੇਰਾ ਫਲਾਣਾ ਤੇ ਇੰਕੜਾ ਹੁਣ ਉਹ ਲੈਟਰ ਨੂੰ ਜੇ ਤੁਸੀਂ ਪੜੋਗੇ ਮੈਂ ਪੂਰੀ ਲੈਟਰ ਪੜ੍ਹ ਲਈ ਤਾਂ ਘਮਣ ਕੇ ਰਿਚ ਪੈ ਜਾਂਦਾ ਬੰਦਾ ਪੜ੍ਹ ਕੇ ਕੀ ਹਾਕੀ ਮਦਦ ਗੱਲ ਹੈ ਕਿ ਗੱਲ ਕੀ ਹੈ ਸੋ ਗੱਲ ਇਸ ਤਰ੍ਹਾਂ ਹੋਈ ਹੈ ਕਿ ਹੂ ਇਜ਼ ਅ ਪਿੰਕੀ ਧਾਰੀਵਾਲ ਲੋਕ ਨਹੀਂ ਜਾਣਦੇ ਪਿੰਕੀ ਧਾਰੀਵਾਲ ਪ੍ਰੋਡਿਊਸਰ ਹੈ ਉਹ ਨਵੀਆਂ-ਨਵੀਆਂ ਕੁੜੀਆਂ ਨੂੰ ਲਾਂਚ ਕਰਦਾ ਹੈ ਕੁੜੀਆਂ ਦੀ ਲਾਈਫ ਬਣਾ ਦਿੰਦਾ ਹੈ ਬੰਦਾ ਪਰ ਬਿਨਾ ਕੰਪਰੋਮਾਈਜ਼ ਕੀਤੇ ਨਹੀਂ ਠੀਕ ਹੈ ਕੰਪਰੋਮਾਈਜ਼ ਉਹ ਬੰਦਾ ਸਾਫ਼ ਕਹਿੰਦਾ ਕੰਪਰੋਮਾਈਜ਼ ਕਰਨਾ ਪੈਣਾ ਮੇਰੇ ਨਾਲ ਪਰ ਮੈਂ ਤੁਹਾਨੂੰ ਸਟਾਰ ਬਣਾ ਦੂੰਗਾ ਜੋ ਅਸੀਂ ਇੰਡਸਟਰੀ ਚ ਇਹ ਚੀਜ਼ਾਂ ਸੁਣੀਏ ਉਹਨੇ ਇਹ ਲੇਡੀ ਸੁਗੰਦਰ ਸ਼ਰਮਾ ਬਾਉਂਡ ਸੀ ਉਹਦੇ ਨਾਲ ਵੀ ਡੋਨਟ نو 10 ਸਾਲ ਆਸਤੇ 15 ਸਾਲ ਆਸਤੇ ਉਹਨੇ ਮੋਹਾਲੀ ਚ ਨਕੋਠੀ ਬਣਾ ਕੇ ਦਿੱਤੀ ਇਹਦੇ ਜਿਹੜੇ ਜਿਹੜਾ ਸ਼ੋਅਫ ਕਰਦੇ ਹੁੰਦੇ ਸੀ ਟਿਕਟੌਕ ਤੇ ਵੀ ਮੈਂ ਪਤਾ ਨਹੀਂ ਐਲੋਵੀ ਦੇ ਪਰਸ ਮੈਂ ਹੀ ਰੱਖ ਸਕਦੀ ਹਾਂ ਹੋਰ ਕੋਈ ਸਿੰਗਰ ਨਹੀਂ ਰੱਖ ਸਕਦੀ ਮਹਿੰਗੇ ਤੋਂ ਮਹਿੰਗਾ ਕਪੜਾ ਬ੍ਰਾਂਡ ਦਾ ਜੁੱਤਾ ਮੈਂ ਹੀ ਪਾ ਸਕਦੀ ਹਾਂ ਹੋਰ ਕੋਈ ਸਿੰਗਰ ਨਹੀਂ ਪਾ ਸਕਦੇ ਨੇ ਬਹੁਤ ਸ਼ੋਅਫ ਕੀਤਾ ਲੇਡੀ ਨੇ ਬਹੁਤ ਆਪਣੇ ਆਪ ਨੂੰ ਤੁਹਾਡਾ ਖਾਣਾ ਵੀ ਮਾਸੂਮੀ ਬੜੀ ਹੈ ਮੈਂ ਤਾਂ ਦੁਨੀਆਦਾਰੀ ਨਹੀਂ ਪਤਾ ਉਹਨਾਂ ਨੇ ਕਿਹਾ ਕਿ ਮੇਰੇ ਪਿਓ ਮਰੇ ਨੂੰ ਪਤਾ ਨਹੀਂ ਇੰਨਾ ਚਿਰ ਹੋ ਗਿਆ ਮੈਂ ਇੰਨਾ ਕੁਝ ਘਰ ਚਲਾ ਰਹੀ ਐ ਮੈਂ ਔਖੀ ਆ ਮੈਂ ਇਹ ਉਹ ਭਾਈ ਸਾਡੇ ਵੀ ਡੈਡ ਮਰੇ ਨੂੰ 16 ਸਾਲ ਹੋ ਗਏ ਆ ਇਕੱਲੇ ਵੀ ਬੱਤੇਰਾ ਪਿਓ ਨਹੀਂ ਮਰਿਆ ਇੱਥੇ ਸਾਰਿਆਂ ਦੇ ਮਰਦੇ ਵਾ ਪਿਓ ਤਾਂ ਬੰਦੇ ਨੂੰ ਆਪਣੀ ਜ਼ਿੰਦਗੀ ਜੀਣੀ ਪੈਂਦੀ ਹੈ ਚਾਹੇ ਕੁੜੀ ਆ ਤੇ ਚਾਹੇ ਹੁੰਦਾ ਸੋ ਹੁਣ ਕਹਿੰਦੀ ਐ ਜੀ ਜਾਲੀ ਪੇਪਰ ਪਤਾ ਨਹੀਂ ਕੋਠੀ ਦਾ ਰੋਲਾ ਪਿਆ ਕਿ ਉਹਦੀ ਐ ਮੇਰੀ ਨਹੀਂ ਉਹਨਾਂ ਨੇ ਲੈਟਰ ਚ ਲਿਖੇ ਕਿ ਮੇਰੇ ਕੋਲ ਤਾਂ ਘਰ ਵੀ ਨਹੀਂ ਰਹਿਣ ਨੂੰ ਇਹਨੂੰ ਪੁੱਛਣ ਨਾਲ ਹੋਵੇ ਇੰਨੀ ਕਿ ਸਿੱਧੀ ਅੰਡਰ ਏਜ ਲੇਡੀ ਤਾਂ ਤੂੰ ਹੈ ਨਹੀਂ ਠੀਕ ਆ ਤੂੰ ਇੰਨੀ ਸ਼ਰੀਫ ਲੇਡੀ ਵੀ ਹੈ ਨਹੀਂ ਜਦੋਂ ਮੈਨੂੰ ਸਮਝ ਨਹੀਂ ਆਉਂਦਾ ਵੀ ਜਦੋਂ ਇਹ ਕੁੜੀਆਂ ਖੁਦ ਨੀ ਵਸਤਰ ਹੋ ਕੇ ਡਰੈਕਟਰ ਪਟਰੂਸ ਨਾਲ ਖੁਦ ਕੰਪਰੋਮਾਈਜ਼ ਕਰਦੀਆਂ ਫਿਰ ਇਹ ਬਾਅਦ ਕਿਵੇਂ ਕਹਿ ਦਿੰਦੀ ਕਿ ਫਲਾਣੇ ਨੇ ਮੇਰਾ ਰੇਪ ਕਰਤਾ ਫਲਾਣੇ ਨੇ ਮੇਰਾ ਬਲਤਕਾਰ ਕਰ ਸੋ ਇੰਡਸਟਰੀ ਬਾਰੇ ਤਾਂ ਸਾਰਿਆਂ ਨੂੰ ਪਤਾ ਚਾਹੀ ਬਾਲੀਵੁੱਡ ਲਾ ਲੋ ਚਾਹੀ ਤੁਸੀਂ ਬਾਲੀਵੁੱਡ ਲਾ ਲੋ ਚਾਹ ਪੰਜਾਬੀ 뮤직 ਇੰਡਸਟਰੀ ਆ ਚਾਹ ਬੰਬਈ ਦੀ ਇਹਦੇ ਵਿੱਚ ਇੰਡਸਟਰੀ ਚ ਕੁੜੀਆਂ ਕੰਪਰੋਮਾਈਜ਼ ਕਰਕੇ ਹੀ ਅੱਗੇ ਆਉਂਦੀਆਂ ਜੇ ਤੁਸੀਂ ਇੱਕ ਬਿਹਤਰੀਨ ਕਲਾਕਾਰ ਐਕਟਰ ਜਾਂ ਸਿੰਗਰ ਬਣਨਾ ਜਾਂ ਤਾਂ ਤੁਹਾਡੇ ਜੇਬ ਵਿੱਚ ਨੋਟ ਬਹੁਤ ਜ਼ਿਆਦਾ ਹੈ ਤਾਂ ਤੁਸੀਂ ਆਪਣੇ ਆਪ ਨੂੰ ਪ੍ਰਮੋਟ ਕਰ ਲੋਗੇ ਹਾਈਲਾਈਟ ਕਰ ਲੋਗੇ ਪਰ ਜੇ ਤੁਹਾਡੇ ਕੋਲ ਨੋਟ ਨਹੀਂ ਹੈ স্পੈਸ਼ਲ ਫॉर ਗਰਲਸ ਫਿਰ ਉਹ ਪ੍ਰੋਡਿਊਸਰ ਡਾਇਰੈਕਟਰ ਸਿੰਗਰ ਉਹਨਾਂ ਨੂੰ ਕੰਪਰੋਮਾਈਜ਼ ਕਰਨੇ ਪੈਂਦੇ ਆ ਸੋਹਣੇ ਬੀਬਾ ਜੀ ਕਹਿੰਦੀ ਸੀ ਮੈਂ ਸਟੇਜ ਸ਼ੋਅ ਕੱਲੇ ਲਾਣ ਲੱਗੀਆਂ ਵੀ ਮੈਂ ਕੱਲੇ ਲਾਉਣੀ ਆ ਸਟੇਜ ਸ਼ੋਅ ਮੈਨੂੰ ਇਹਦੇ ਪ੍ਰੋਡਿਊਸਰ ਦੀ ਲੋੜ ਨਹੀਂ ਇਹਨੂੰ ਮੈਂ ਕਮਿਸ਼ਨ ਕਿਉਂ ਦਵਾਂ ਭਈ ਇੰਨੇ ਸਾਲਾਂ ਤੋਂ ਕਦੋਂ ਆਇਆ ਸੀ ਗਾਣਾ ਬੁਲਟ ਪਟਾਕੇ ਮਾਰਦਾ ਕਦੋਂ ਦਾ ਆਇਆ ਤੁਸੀਂ ਉਹ ਉਹ ਟਾਈਮ ਨੋਟ ਕਰ ਲਓ ਤੇ ਹੁਣ ਦਾ ਕਰ ਲਓ ਇੰਨੇ ਚਿਰ ਤੁਸੀਂ ਬੀਬਾ ਜੀ ਸੁੱਤੇ ਹੋਏ ਸੀ ਜੀ ਕਿੰਨੇ ਮੁਹਾਲੇ ਲਈ ਕੋਠੀ ਵੀ ਮੇਰੀ ਨੇ ਉਹ ਤਾਂ ਟਿਕਟੌਕ ਤੇ ਬੜਾ ਰੋਲਾ ਪਾਇਆ ਸੀ ਮੇਰੀ ਕੋਠੀ ਤਿਆਰ ਹੋ ਰਹੀ ਹੈ ਮੁਹਾਲੀ ਵਿੱਚ ਦੇਖੋ ਮੈਂ ਆ ਅੰਟੀਰੀਅਰ ਡਿਜ਼ਾਈਨ ਕਰ ਰਹੀ ਉਹਦੋਂ ਨਹੀਂ ਪਤਾ ਸੀ ਵੀ ਕੋਠੀ ਦੀ ਨਹੀਂ ਹੈ ਹੁਣ ਪਿੰਕੀ ਧਾਰਿਆ ਨੂੰ ਜੇ ਰੈਸਟ ਪੈ ਗਈ ਆਏ ਹੋ ਗਿਆ ਉਹ ਹੋ ਗਿਆ ਫਲਾਨਾ ਹੋ ਗਿਆ ਦੇਖੋ ਮੈਂ 올ਰੀ ਨਹੀਂ ਕਿ ਮੈਂ ਇੱਕ ਬੰਦੇ ਨੂੰ ਕਹਾਂ ਵੀ ਇੱਕੋ ਹੀ ਬੰਦਾ ਗਲਤ ਹੈ ਤੇ ਦੂਜਾ ਸਹੀ ਹੈ ਤੜੀ ਹਮੇਸ਼ਾ ਦੋਨੋਂ ਹੱਸ ਨਾਲ ਵੱਜਦੀ ਹੈ ਸੋ ਔਰਤ ਬੜਾ ਸੋਖਾ ਰਿਲੇਸ਼ਨ ਬਣਾ ਕੇ ਮਰਦ ਨਾਲ ਬਾਅਦ ਉਹ ਤੇ ਪਲੇਮ ਕਰਨਾ ਕਿ ਇਹਨੇ ਮੇਰੇ ਨਾਲ ਐ ਕਰ ਲਿਆ ਇਹਨੇ ਕੋਟੀ ਦੇ ਪੇਪਰ ਵੀ ਜਿਹਦੇ ਨਾਮ ਹੀ ਸੀ ਜੀ ਮੇਰੇ ਸਾਰਾ ਪੈਸਾ ਖਾ ਗਿਆ ਜਿਹੜੇ ਇਹਨੇ ਬ੍ਰਾਂਡ ਦੇ ਖਰਚੇ ਸੀ ਬ੍ਰਾਂਡ ਦੇ ਕੱਪੜੇ ਸੀ ਇੰਨਾ ਉਹ ਤੁਸੀਂ ਇਹਨੂੰ ਦੇਖੋ ਹਰ ਇੱਕ ਵੀਡੀਓ 'ਚ ਕਿੰਨਾ ਮਹਿੰਗਾ ਦਾ ਡਰੈੱਸ ਉਹ ਸਾਰਾ ਪਿੰਕ ਹੀ ਧਾਰਿਆ ਵੱਲ ਬੇਕਰਦਾ ਰਿਹਾ ਚਲੋ ਹੁਣ ਆਪਾਂ ਨੂੰ ਨਹੀਂ ਪਤਾ ਵੀ ਇਹਨਾਂ ਦੇ ਆਪਸ 'ਚ ਕੀ ਸੰਬੰਧ ਸੀ ਲੰਬੇ ਟਾਈਮ ਤੋਂ ਸੋ ਗਾਂ ਇਹ ਸਿੰਗਰਸ ਫੋਰਨ 'ਚ ਵੀ ਜਾਂਦੀਆਂ ਉੱਥੇ ਵੀ ਪ੍ਰੋਮੋਟਰ ਨਾਲ ਜਿਹੜੇ ਕੰਪਨੀ ਲਈ ਹੁੰਦੀਆਂ ਉਹਨਾਂ ਕਹਿੰਦੇ ਫਲਾਣਾ ਪ੍ਰਮੋਟਰ ਸ਼ੋਤਾ ਦੇਗਾ ਇਹਦਾਂ ਕੰਪਰੋਮਾਈਜ਼ ਕਰੋ ਇਹ ਤਾਂ ਖੁੱਲੇ ਆਮਚਾਂਦਾ ਗੰਦ ਸੋ ਮੈਂ ਇਸ ਚੀਜ਼ ਨੂੰ ਸਮਝਦੀ ਆ ਕਿ ਜਾਂ ਤਾਂ ਤੁਸੀਂ ਦੇਹ ਵਪਾਰ ਦਾ ਧੰਦਾ ਕਰ ਲੋ ਜਿਹੜੀਆਂ ਦੇਹ ਵਪਾਰ ਦਾ ਧੰਦਾ ਕਰਦੀਆਂ ਆਪਣਾ ਜਿਸਮ ਵੇਚ ਕੇ ਖਾਂਦੀਆਂ ਸੋ ਜਿਹੜੀ ਕੁੜੀ ਦੇ ਅੰਦਰ ਟੈਲੈਂਟ ਹੈ ਗਾਣ ਦਾ ਜਾਂ ਤੁਹਾਡੀ ਵੌਇਸ ਬਹੁਤ ਅੱਛੀ ਹੈ ਐਂਡ ਯੂ نو ਦੈਟ ਕਿ ਤੁਹਾਡੇ ਕੋਲ ਟੈਲੈਂਟ ਹੈ ਫਿਰ ਤੁਸੀਂ ਜਿਸਮ ਦਾ ਵਪਾਰ ਕਿਉਂ ਕਰਦੀਆਂ ਹੋ ਫਿਰ ਤੁਸੀਂ ਕਿਉਂ ਜਿਸਮਾਂ ਦੀ ਨਿਲਾਮੀ ਕਰਕੇ ਡਾਕਟਰ ਪ੍ਰੋਡਿਊਸਰ ਨਾਲ ਆਪਣੀ ਸੈਟਿੰਗਸ ਕਰਕੇ ਫਿਰ ਤੁਸੀਂ ਸਿੰਗਰ ਬਣਦੀਆਂ ਹੋ ਜਾਂ ਐਕਟਰ ਬਣਦੀਆਂ ਹੋ ਜਾਂ ਮਾਡਲਸ ਬਣਦੀਆਂ ਹੋ ਕਿਉਂਕਿ ਤੁਹਾਨੂੰ ਪਤਾ ਹੁੰਦਾ ਤਾਂ ਰਚ ਕੁਆਲਿਟੀ ਨਹੀਂ ਹੈ ਤਾਂ ਤੁਸੀਂ ਗੰਦੇ ਕੰਮ ਕਰਕੇ ਉੱਪਰ ਆਵੇਂ ਬਹੁਤ ਬਾਲੀਵੁੱਡ ਦੀਆਂ ਹੀਰੋਇਨਸ ਆ ਜਿਨ੍ਹਾਂ ਨੇ ਬਹੁਤ ਪ੍ਰੋਡਿਊਸਰ ਜੈਕਟ ਨਾਲ ਕੰਪਰੋਮਾਈਜ਼ ਕਰਕੇ ਅੱਜ ਵੱਡੇ ਵੱਡੇ ਸਟਾਰ ਬਣ ਕੇ ਬੈਠੀਆਂ ਹੋਈਆਂ ਪਰ ਮੇਰੇ ਹਿਸਾਬ ਨਾਲ ਇਹ ਜੀ ਦੌਲਤ ਇਹ ਜੀ ਸ਼ੋਹਰਤ ਆ ਥੋ ਹੈ ਇਹ ਜੀ ਦੌਨਤ ਸ਼ਰਮਾ ਜਿੱਥੇ ਤੁਸੀਂ ਆਪਣੀ ਇੱਜ਼ਤ ਦੀ ਨਿਲਾਮੀ ਕਰ ਰਹੇ ਹੋ ਸੋ ਪਿੰਕੀ ਧਾਰੀਵਾਲ ਨੇ ਕਾਫੀ ਲੰਬੇ ਸਮੇਂ ਤੱਕ ਇਸ ਲੇਡੀ ਨੂੰ ਪ੍ਰਮੋਟ ਕੀਤਾ ਬਹੁਤ ਇਤੇ ਪੈਸਾ ਲਾਇਆ ਹੁਣ ਜਦੋਂ ਇਹ ਕੰਟਰੈਕਟ ਤੋਂ ਬਾਹਰ ਹੋ ਗਈ ਵੀ ਮੈਂ ਡਾਇਰੈਕਟ ਸ਼ੋ ਲਾਵਾ ਡਾਇਰੈਕਟ ਪੈਸਾ ਕਮਾਵਾ ਦਿਸਨ ਡੈਟ ਤੇ ਉਹਦੇ ਉੱਪਰ ਬਲੇਮ ਲੱਗ ਗਿਆ ਤਾਂ ਮੈਂ ਤਾਂ ਦੇਖੋ ਜੀ ਪੰਜਾਬ ਦੀ ਸਰਕਾਰ ਨੂੰ ਮੇਰੀ ਇਹ ਇੱਕੋ ਹੀ ਅਪੀਲ ਹੈ ਵੀ ਕੱਲੇ ਉਸ ਮਰਦ ਵਿੱਚ ਨੁਕਸਾਨ ਨਾ ਕਢੋ ਇਹ ਬੀਬੀ ਜੀ ਵੀ ਘਟਣੀ ਹੈ ਫਿਰ ਜੀ ਇਹ ਪਿੰਕੀ ਧਾਰੇਵਾਲ ਦੇ ਪਤਾ ਨਹੀਂ ਕੋਈ ਭੈਣ ਦਾ ਮੁੰਡਾ ਜਿੰਨਾ ਕਿ ਮੈਨੂੰ ਅੱਜ ਜੋ ਮੈਂ ਆਪਣੀ ਖਬਰ ਸਾਰੀ ਇਕੱਠੀ ਕੀਤੀ ਹੈ ਕਿ ਉਹਨੂੰ ਰਖੜੀ ਰੁਖੜੀ ਬੰਨਦੀ ਸੀ ਉਹ ਕਹਿੰਦਾ ਸੀ ਕਿ ਮੇਰੇ ਭੈਣ ਦੇ ਮੁੰਡੇ ਨਾਲ ਵਿਆਹ ਕਰ ਲਿਆ ਉਹ ਕਹਿੰਦੀ ਮੈਂ ਵਿਆਹ ਕਿਵੇਂ ਕਰ ਲਾਂ ਮੈਂ ਤਾਂ ਰਖੜੀ ਬੰਨ੍ਹ ਹੀ ਰਹੀ ਐ ਜੋ ਕਾਣੀਆਂ ਵਿੱਚੋਂ ਇਹ ਪਤਾ ਚੱਲੀ ਆ ਵੀ ਦੇਖੋ ਇਹ ਨਾ ਸੋਚੋ ਵੀ ਜੇ ਪਤਾ ਨਹੀਂ ਉਹ ਫਲਾਣੇ ਬੰਦੇ ਨਾਲ ਹੋਣੀ ਐ ਤਾਂ ਆਪਣੇ ਭੈਣ ਦੇ ਮੁੰਡੇ ਨਾਲ ਕਿਉਂ ਵਿਆਹ ਕਰਾਊਗਾ ਇਹ ਇੰਡਸਟਰੀਆ ਗਰਕੀ ਹੋਈ ਆ ਇਹ ਗੱਲ ਯਾਦ ਰੱਖਿਓ ਇਥੇ ਉਹੀ ਇੰਡਸਟਰੀ ਦੇ ਵਿੱਚ ਉਹੀ ਬੰਦਾ ਨੇਮ ਤੇ ਫੇਮ ਕਮਾਏਗਾ ਜੋ ਆਪਣੇ ਆਪ ਨੂੰ ਪੂਰਾ ਖਿਚੜ ਦੇ ਵਿੱਚ ਤਸੇਗਾ ਤੁਹਾਨੂੰ ਮੈਂ ਪਹਿਲੇ ਵੀ ਆਖਿਆ ਜੇ ਜੇਬ 'ਚ ਨੋਟ ਆ ਤਾਂ ਤੁਸੀਂ ਸਟਾਰ ਹੋ ਤੇ ਜੇ ਨੋਟ ਨਹੀਂ ਆ ਸਟ੍ਰਗਲਰ ਹੋ ਫਿਰ ਸ਼ੋਸ਼ਣ ਹੋਏਗਾ ਤੁਹਾਡਾ ਸੋ ਕੁੜੀਆਂ ਖੁਦ ਆਪਣਾ ਸ਼ੋਸ਼ਣ ਕਰਾਉਂਦੀਆਂ ਨੇ ਡਾਇਰੈਕਟਰਾਂ ਕੋਲੋਂ ਪ੍ਰੋਡਿਊਸਰਾਂ ਕੋਲੋਂ ਸਿੰਗਰਾਂ ਕੋਲੋਂ ਜਿਹੜੇ ਫਿਲਮ ਬਣਾਉਂਦੇ ਉਹਨਾਂ ਕੋਲੋਂ ਖੁਦ-ਖੁਦ ਆਪਣੀ ਮਰਜ਼ੀ ਨਾਲ ਕੋਈ ਡਾਇਰੈਕਟਰ ਪ੍ਰੋਡਿਊਸਰ ਰੇਪ ਨਹੀਂ ਕਰਦਾ ਕਿਸੇ ਕੁੜੀ ਦਾ ਕੋਈ ਡਰਾਮਾ ਪ੍ਰੋਡਿਊਸਰ ਤੱਕਾ ਜ਼ਬਰਦਸਤੀ ਨਹੀਂ ਕਰਦਾ ਕੁੜੀਆਂ ਆਪਣੀ ਮਰਜ਼ੀ ਨਾਲ ਕਰਦੀਆਂ ਕਿਉਂ ਫੇਮ ਨੇਮ ਐਸਾ ਵੇ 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 ਨਾ ਕੰਦਾ ਆਪਣਾ ਕੈਰੈਕਟਰ ਨੂੰ ਇੰਨਾ ਥੱਲੇ ਸੁੱਟ ਕੇ ਤੁਸੀਂ ਕਿਹੜੇ ਫੇਮ ਨੇਮ ਚ ਤੁਰੀਆਂ ਫਿਰਦੀਆਂ ਸੋ ਸੁਗੰਦਾ ਸ਼ਰਮ ਨੇ ਪੂਰੀ ਗੱਲ ਨਹੀਂ ਦੱਸੀ ਕਿ ਕੁਝ ਇਨਸਲਟ ਆਉਦੀ ਤੜੀ ਦੋਨੋਂ ਹੱਥ ਵੱਜੀ ਐ ਤੁਸੀਂ ਇਕੱਲਾ ਪਿੰਕੀ ਧਾਰੀਵਾਲ ਨੂੰ ਬਲੇਮ ਨਾ ਕਰੋ ਇਹ ਜਿਹੜੀ ਇਹ ਸੁਗੰਦਾ ਸ਼ਰਮਾ ਦਾਮ ਦੀ ਜਨਾਨੀ ਹੈ ਨਾ ਇਹ ਉਹ ਸ਼ੈ ਹੈ ਜਿਹਨੂੰ ਤੁਸੀਂ ਹਲੇ ਚੰਗੀ ਤਰ੍ਹਾਂ ਜਾਣਿਆ ਨਹੀਂ ਅੱਜ ਇਹ ਇਨੋਸੈਂਟ ਵਿਚਾਰੀ ਇੱਕ ਜਿਹੜੀ ਔਰਤ ਦੀ ਪਾਵਰ ਨਹੀਂ ਹੁੰਦੀ ਮੈਂ ਔਰਤ ਆਪਣਾ ਨਾਰੀ ਮੈਂ ਵਿਚਾਰੀ ਉਹ ਆਪਣਾ ਨਾਰੀ ਬਣ ਕੇ ਅੱਜ ਇਹ ਕਹਿ ਰਹੀ ਕਿ ਮੈਂ ਆਮ ਟੋਟਲੀ ਇਨੋਸੈਂਟ ਮੈਨੂੰ ਤਾਂ ਜੀ ਪਤਾ ਹੀ ਨਹੀਂ ਕੁਝ ਜੀ ਮੇਰੇ ਨਾਮ ਤੇ ਕਿੱਥੇ ਦਸਤਾਵੇਜ਼ ਜਾਲੀ ਕਰਕੇ ਕੋਈ ਪੇਪਰ ਵਰਕ ਕਰ ਰਿਹਾ ਉਹ ਯਾ ਮੇਰੀ ਕੋਠ ਸਾਨੂੰ ਪਤਾ ਹੀ ਨਹੀਂ ਸੀ ਮੋਹੜੀ ਵਾਲੀ ਕੋਠੀ ਮੇਰੀ ਨਹੀਂ ਉਹ ਤਾਂ ਉਹਦੇ ਨਾਮ ਸੀ ਐ ਇਦਾਂ ਕਰੀ ਹੋ ਸਕਦਾ ਜਿੰਨੀ ਉਹ ਸ਼ਾਤਰ ਲੇਡੀ ਐ ਤਾਂ ਹੋ ਸਕਦਾ ਕਰੀ ਘਾਟ ਘਾਟ ਤਾ ਉਹਨੇ ਪਾਣੀ ਪੀਤਾ ਸੋ ਦੈਟਸ ਰੀਲੀ ਬੈਡ ਕਿ ਜਦੋਂ ਇੱਕ ਕੰਪਨੀ ਵਾਲੇ ਪ੍ਰੋਡਿਊਸਰ ਨਾਲ ਇੱਕ ਸਿੰਗਰ ਦਾ ਕੋਈ ਕੰਟਰੈਕਟ ਟੁੱਟਦਾ ਸਮਾਜ ਦੁਨੀਆ ਚ ਜਲੂਸ ਕੱਢਣ ਤੋਂ ਬੈਸਟ ਆ ਤੁਸੀਂ ਬੈਠੋ ਆਪਸ ਚ ਬੈਠ ਕੇ ਆਪਣੀ ਡੀਲ ਕਰੋ ਕਹੋ ਵੀ ਠੀਕ ਆ ਭਾਈ ਤੇਰੀ ਮੇਰੀ ਨਹੀਂ ਬੰਦੀ ਇਹ ਆ ਪ੍ਰੋਬਲਮਸ ਹੈ ਜਾਂ ਮੈਂ 80 ਲੱਖ ਲਵਾਂਗੀ ਜਾਂ ਮੇਰੇ ਹਰ ਸ਼ੋਅ ਦੇ ਵਿੱਚ ਇੰਨਾ ਮੇਰਾ ਕਮਿਸ਼ਨ ਹੋਣਾ ਚਾਹੀਦਾ ਜਿਉ ਤੁਹਾਡਾ ਪ੍ਰੋਡਿਊਸਰ ਨਹੀਂ ਅਲਾਉ ਕਰਦਾ ਤੇ ਕੋਰਟ ਦੇ ਜ਼ਰੀਏ ਜਾਓ ਸੋਸ਼ਲ ਮੀਡੀਆ ਤੇ ਕਿ ਦੂਜੇ ਤੇ ਮਿੱਟੀ ਪਾ ਕੇ ਗੰਦ ਪਾ ਕੇ ਜਿਹੜੀ ਦੁਨੀਆ ਹੈ ਇਹ ਦੁਨੀਆ ਪਬਲਿਕ ਬੱਚਾ ਨਹੀਂ ਹੈ ਪਬਲਿਕ ਸਭ ਕੁਝ ਜਾਣਦੀ ਹੈ ਪਬਲਿਕ ਨੂੰ ਪਤਾ ਹੈ ਕਿ ਕੁੜੀਆਂ ਕਿਵੇਂ ਇੰਡਸਟਰੀ ਚ ਆ ਕੇ ਸਟਾਰ ਮਾਡਲ ਸਿੰਗਰ ਬਣਦੀਆਂ ਦੇ 노 ਜ਼ੈਡ ওকে ਸੋ ਜਲੂਸ ਆਪਣਾ ਵੀ ਕੱਟਣਾ ਉਹ ਪ੍ਰੋਡਿਊਸਰ ਦਾ ਵੀ ਫੇਰ ਕਹਿ ਦਣਾ ਉਹੀ ਅਬਲਾ ਨਾਰੀ ਵਾਲੀ ਕਹਾਣੀ ਜੀ ਮੇਰੇ ਨਾਲ ਆਇਓ ਗਿਆ ਤੱਕਾ ਹੋ ਗਿਆ ਖਵਾਲ ਦੀ ਗੱਲ ਆ ਅੱਗੇ ਤਾਂ ਕੋਈ ਪਿੰਕੀ ਧਰੇਵਾਲ ਦੇ ਖਿਲਾਫ ਮੈਂ ਕੋਈ ਆਖਿਆ ਪਈ ਨਹੀਂ ਦੇਖੀ ਵੀ ਕਿਸੇ ਕੁੜੀ ਨਾਲ ਤੱਕਾ ਕਰ ਗਿਆ ਤੁਸੀਂ ਤੱਕਾ ਕਰਾਨੀਆਂ ਆਪ ਤੁਨੂੰ ਆਪ ਨੂੰ ਚਸਕੇ ਹੁੰਦੇ ਆ ਪੈਸਿਆਂ ਦੇ ਵੱਲ ਸੋਨੇ ਮਹਿੰਗੇ ਕੱਪੜਿਆਂ ਦੇ ਲੋਕਾਂ ਨੂੰ ਸ਼ੋਅ ਆਫ ਕਰਨਾ ਹੈ ਗੱਡੀ ਦਿਖਾਉਣੀ ਹੈ ਸ਼ੋਅਫ ਦਾ ਨਾਮ ਆ ਬੈਰੀ ਰਿਚ ਮੈਂ ਪਤਾ ਨਹੀਂ ਸਾਰੀ ਪੰਜਾਬੀ ਸਿੰਗੜਾ ਥੱਲੇ ਲਾਤੀਆਂ

ਮੈਂ ਵੀਡੀਓ ਬਣਾਤੀ ਮੈਨੂੰ ਪਤਾ ਹੈ ਬਹੁਤ ਲੋਕਾਂ ਨੂੰ ਮੇਰੀ ਵੀਡੀਓ ਤੇ ਅਪੱਤੇ ਚਨਕ ਸਵਾਲ ਉੱਠਣੇ ਆ ਬਹੁਤ ਲੋਕਾਂ ਨੂੰ ਮੇਰੇ ਕੁਝ ਵਰਡਸ ਪਸੰਦ ਨਹੀਂ ਆਉਣੇ ਆ ਡੋਨਟ ਕੇਅਰ ਪਰ ਜੇ ਜਸਟਿਸ ਕਰਨਾ ਤਾਂ ਪੰਜਾਬ ਪੁਲਿਸ ਤੋਂ ਪੰਜਾਬ ਸਰਕਾਰ ਤੋਂ ਮੇਰੀ ਅਪੀਲ ਆ ਕਿ ਦੋਨੋਂ ਪੱਖ ਬਰਾਬਰ ਰੱਖੇ ਜਾ ਕੱਲਾ ਇਹ ਉਹ ਕੁੜੀ ਨੂੰ ਇਨੋਸੈਂਟ ਨਾ ਮੰਨੋ ਉਹ ਬੰਦੇ ਨੂੰ ਵੀ ਸੁਣਾਓ ਕਿਉਂਕਿ ਵਾਕਿਆ ਬੰਦੇ ਨੇ ਇਹਦੇ ਉੱਪਰ ਬਹੁਤ ਤਿੰਕੀ ਧਾਰੀ ਵਾਲ ਨੇ ਤੇ ਬਹੁਤ